ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅਮ੍ਰਿਤਪਾਲ ਸਿੰਘ ਜਿਹੜੇ ਕਿ ਖਡੂਰ ਸਾਹਿਬ ਤੋਂ ਸਾਂਸਦ ਨੇ, ਲੋਕ ਸਭਾ ਦੇ ਮੈਂਬਰ ਨੇ, ਉਹਨਾਂ ਦੀ ਜਿਹੜੀ ਨਜ਼ਰਬੰਦੀ ਹੈ N S A ਅਧੀਨ ਤੀਜੇ ਸਾਲ ਵੀ ਵਧਾ ਦਿੱਤੀ ਗਈ ਹੈ। ਔਰ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਬਹੁਤ ਸਾਰੇ ਲੋਕਾਂ ਦੇ ਵਿਚਾਰਧਾਰਕ ਮਤਭੇਦ ਹੈਗੇ ਨੇ ਅਮ੍ਰਿਤਪਾਲ ਸਿੰਘ ਨਾਲ। ਨੈਸ਼ਨਲ ਮੀਡੀਆ ਤਾਂ ਉਹਨੂੰ ਖਾਲਿਸਤਾਨੀ ਸਮਰਥਕ ਹੀ ਲਿਖਦਾ ਹਾਲ ਤੱਕ। ਤੁਸੀਂ ਕੋਈ ਵੀ ਜਿਹੜਾ ਹੈ ਨਿਊਜ਼ ਚੈਨਲ ਚੱਕ ਲਓ। ਹਾਲਾਂਕਿ ਉਸਨੇ ਭਾਰਤ ਦੀ ਜਿਹੜੀ ਹੈ ਸੰਵਿਧਾਨ ਦੀ ਸਹੁੰ ਖਾਧੀ, ਪਹਿਲਾਂ ਚੋਣ ਲੜਨ ਵੇਲੇ ਤੇ ਫਿਰ ਜਦੋਂ ਸੰਸਦ ਦੇ ਵਿੱਚ ਲੋਕ ਸਭਾ ਦੇ ਮੈਂਬਰ ਵਜੋਂ, ਤੇ ਸਹੁੰ ਤਾਂ ਖਾਧੀ, ਸੰਵਿਧਾਨ ਦੀ ਸਹੁੰ ਖਾਧੀ ਹੈ, ਤੇ ਇਸ ਦੇ ਬਾਵਜੂਦ ਉਹਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ। ਤੇ ਹੁਣ ਇਹ ਜਿਹੜਾ ਹੈ ਉਹਦੀ N S A ਵਧਾ ਦਿੱਤੀ ਗਈ ਹੈ। ਔਰ ਬਹੁਤ ਸਾਰੇ ਜਥੇਬੰਦੀਆਂ ਨੇ, ਬਹੁਤ ਸਾਰੇ ਲੋਕਾਂ ਨੇ, ਜੈਨੂਅਨ ਲੋਕਾਂ ਨੇ, ਜਿਹੜੇ ਕਿ ਵੈਸੇ ਉਹਦੀ ਵਿਚਾਰਧਾਰਾ ਨਾਲ ਸੰਬੰਧਿਤ ਨਹੀਂ, ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਹੈ ਕਿ N S A ਜਿਹੜੀ ਹੈ ਨਹੀਂ ਵਧਾਉਣੀ ਚਾਹੀਦੀ, ਇਹ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਇੱਕ ਵੱਡਾ ਦੋਸ਼ ਹੈ, ਕਾਰਨ ਹੈ। ਇਹ ਗੱਲ ਬਿਲਕੁਲ ਸਪਸ਼ਟ ਨਜ਼ਰ ਆ ਰਹੀ ਹੈ। ਇਹ ਜਦੋਂ ਕੱਲ੍ਹ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਮੀਡੀਆ ਨਾਲ ਗੱਲ ਕਰ ਰਹੇ ਸੀ, ਉਹਨਾਂ ਨੇ ਇਹ ਗੱਲ ਦਾ ਇਸ਼ਾਰਾ ਵੀ ਕਰਤਾ ਕਿ ਕਿਵੇਂ ਵਧਾਈ ਗਈ ਜਾਂ ਕਿਉਂ ਵਧਾਈ ਗਈ। ਤਾਂ ਉਹ ਇਸ਼ਾਰਾ ਇਸ ਤਰ੍ਹਾਂ ਸੀ, ਇਸ਼ਾਰਾ ਕੀ ਸਪਸ਼ਟ ਹੀ ਦੱਸਤਾ ਕਿ ਆਹ ਡੀ ਸੀ ਦਾ ਪੱਤਰ ਪਿਆ ਜੀ, ਡੀ ਸੀ ਨੇ ਰਿਕਮੈਂਡ ਕਰਨਾ ਹੁੰਦਾ, ਡੀ ਸੀ ਨੇ ਰਿਕਮੈਂਡ ਕਰਤਾ। ਔਰ ਇਹ ਵੀ ਤੁਹਾਨੂੰ ਦੱਸਦਾ ਕਿ ਇਹ ਸਾਲ ਸਾਲ ਦੀ ਹੁੰਦੀ ਹੈ, ਤੇ ਹੁਣ ਸਾਲ ਕੋਈ ਨਾ ਕੋਈ ਬਹਾਨਾ ਲੱਭਣਾ ਹੁੰਦਾ। ਇਸ ਵਾਰ ਡੀ ਸੀ ਨੇ ਕਿਹਾ ਕਿ ਇਹ ਜਿਹੜਾ ਅਮ੍ਰਿਤਪਾਲ ਸਿੰਘ ਦੇ ਬਾਹਰ ਜਿਹੜੇ ਵਿਦੇਸ਼ 'ਚ ਭਾਰਤ ਵਿਰੋਧੀ ਲੋਕ ਨੇ ਉਹਨਾਂ ਨਾਲ ਸੰਪਰਕ ਨੇ, ਇਸ ਕਰਕੇ ਇਹਨਾਂ ਦੀ ਵਧਾਤੀ। ਲੇਕਿਨ ਆਸ ਤਾਂ ਉਦੋਂ ਇਹ ਹੋ ਗਈ ਸੀ ਨਾ ਕਿ ਜਦੋਂ ਬਾਕੀਆਂ ਦਾ N S A ਨਹੀਂ ਵਧਾਇਆ ਗਿਆ, ਬਾਈ ਅਪ੍ਰੈਲ ਨੂੰ ਉਹਨਾਂ ਦਾ ਖਤਮ ਹੋਣਾ ਹੈ ਤੇ ਇਹਨਾਂ ਨੂੰ ਵੀ ਪੰਜਾਬ 'ਚ ਆ ਕੇ ਤੇ ਇਹਨਾਂ ਦਾ ਕੇਸ ਚੱਲੂਗਾ, ਗੱਲ ਜਿਹੜੀ ਹੈ ਕਿਸੇ ਬੰਨੇ ਲੱਗ ਜੂਗੀ। ਪਰ ਨਹੀਂ, ਇਸ ਤਰ੍ਹਾਂ ਨਹੀਂ ਹੋਇਆ। ਹੁਣ ਡਿਵੈਲਪਮੈਂਟਸ ਹੋ ਰਹੀਆਂ ਨੇ। ਹੁਣ ਉਹ ਕਹਿੰਦੇ ਨੇ, ਕੱਲ੍ਹ ਜੇ ਤਰਸੇਮ ਸਿੰਘ ਉਹਨਾਂ ਦੀ ਪਹਿਲਾਂ ਗੱਲ ਸੁਣ ਲਈ ਇਹਦੇ ਬਾਪੂ ਜੀ ਦੀ, ਉਹ ਇਹ ਕਹਿੰਦੇ ਨੇ ਕਿ ਜੀ ਇੱਕ ਤਾਂ ਵੱਡਾ ਕਾਰਨ ਬਣਿਆ ਜਿਹੜੀ ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ, ਖਾਲਸਾ ਸਾਜਨਾ ਵਾਲੇ ਦਿਨ ਜਿਹੜਾ ਇਕੱਠ ਹੋਇਆ, ਉਹ ਤੋਂ ਮਾਨ ਸਰਕਾਰ ਘਬਰਾ ਗਈ।
ਇਹ ਇੱਕ ਕਾਰਨ ਬਣਿਆ ਜਿਹੜਾ ਮੈਨੂੰ ਕੋਈ ਜ਼ਿਆਦਾ ਨਹੀਂ ਲੱਗਦਾ। ਇਕੱਠ ਵੀ ਕਿੰਨਾ ਕੁ ਹੋਇਆ, ਮਤਲਬ ਮੈਂ ਕਈਆਂ ਨੂੰ ਪੁੱਛਿਆ ਵੀ ਕਿੰਨਾ ਇਕੱਠ ਹੈ, ਕੋਈ ਕਹਿੰਦਾ ਪੰਦਰਾਂ ਸੌ, ਕੋਈ ਦੋ ਹਜ਼ਾਰ, ਕੋਈ ਚਾਰ ਹਜ਼ਾਰ, ਕੋਈ ਪੰਜ ਹਜ਼ਾਰ, ਬਸ ਇੰਨਾ ਇਕੱਠ ਸੀ। ਤੋ ਇਹ ਕੋਈ ਬਹੁਤ ਵੱਡਾ ਇਕੱਠ ਨਹੀਂ ਮੰਨਿਆ ਜਾਂਦਾ ਉਹਦੇ 'ਚ। ਹਾਂ, ਇਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਕਹੋ ਜੀ ਅਸੀਂ ਉਹਨੂੰ ਮੁੱਖ ਮੰਤਰੀ ਬਣਾਵਾਂਗੇ, ਤੁਸੀਂ ਇਹ ਕਹੋਗੇ, ਲੇਕਿਨ ਉਹ ਇੰਨੇ ਇਕੱਠ ਨੂੰ ਵੀ ਵਧਾ ਚੜ੍ਹਾ ਕੇ ਦੱਸਿਆ ਜਾ ਰਿਹਾ। ਉਹਦੇ 'ਚੋਂ ਜਿਹੜੇ ਸਰਬਜੀਤ ਸਿੰਘ ਫਰੀਦਕੋਟ ਦੇ ਸਾਂਸਦ ਕਹਿੰਦੇ ਕਿ ਇਕੱਠ ਦੇਖ ਕੇ ਘਬਰਾਈ ਹੋਈ ਸਰਕਾਰ ਮੇਰੇ 'ਤੇ ਐਨ ਡੀ ਪੀ ਐਸ ਦਾ ਕੇਸ ਪਾਉਣਾ ਚਾਹੁੰਦੀ ਹੈ, ਮੇਰੇ ਤੇ ਨਸ਼ੇ ਦਾ ਕੇਸ ਪਾਉਣਾ ਚਾਹੁੰਦੀ ਹੈ, ਕਿਉਂਕਿ ਕਹਿੰਦੇ ਜੇ ਕੋਈ ਹੋਰ ਕੇਸ ਪੈਂਦਾ ਉਹਦੇ ਲਈ ਸਪੀਕਰ ਦੀ ਆਗਿਆ ਜ਼ਰੂਰੀ ਹੁੰਦੀ ਹੈ, ਇਕੱਲਾ N D P S act ਹੈ ਜਿਹਤੇ ਸਪੀਕਰ ਦੀ ਆਗਿਆ ਦੀ ਲੋੜ ਨਹੀਂ ਹੁੰਦੀ। ਤੋ ਇੰਨੇ ਇਕੱਠ, ਇਹ ਵੀ ਇਹ ਕਹਿੰਦੇ ਨੇ ਕਿ ਇੱਕ ਤਾਂ ਉਹ ਤੋਂ ਘਬਰਾ ਗਈ ਸਰਕਾਰ, ਦੂਜਾ ਉਹ ਕਹਿੰਦੇ ਜਦੋਂ ਕੱਲ੍ਹ ਗੱਲ ਕਰ ਰਹੇ ਸੀ ਕਹਿੰਦੇ ਕੋਈ ਸਾਜ਼ਿਸ਼ ਹੈ ਇਹਨਾਂ ਦੇ ਅਧੀਨ। ਤਾਂ ਦੂਜਾ ਉਹ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਕੇਂਦਰ ਤੇ ਪੰਜਾਬ ਸਰਕਾਰ ਮਿਲ ਕੇ ਕਰ ਰਹੇ ਨੇ, ਬਿਲਕੁਲ ਠੀਕ ਹੈ, ਇਹ ਗੱਲ ਠੀਕ ਹੈ। ਤੁਸੀਂ ਇਹ ਤਾਂ ਗੱਲ ਆਪ ਹੀ ਕਹਿਤੀ ਸੀ, ਅਮਿਤ ਸ਼ਾਹ ਨੇ ਪਾਰਲੀਮੈਂਟ 'ਚ ਬੋਲਦੇ ਕਹਿ ਤਾਂ ਦਿੱਤਾ ਸੀ ਕਿ ਭਾਵੇਂ ਸਾਡੀ ਸਰਕਾਰ ਨਹੀਂ ਹੈ ਉੱਥੇ ਪੰਜਾਬ 'ਚ, ਪਰ ਅਸੀਂ ਫਿਰ ਵੀ ਉਹਨੂੰ ਡਿਬਰੂਗੜ੍ਹ ਪਹੁੰਚਾ ਤਾ। ਦੇਖੋ, ਜਿਹੜਾ ਆਪਣੇ ਆਪ ਨੂੰ ਭਿੰਡਰਾਂ ਵਾਲਾ ਮੰਨਦਾ ਸੀ, ਹੁਣ ਬੈਠਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਿਹਾ। ਬਹੁਤ ਲੋਕਾਂ ਨੇ ਇਹ ਟਿੱਪਣੀ ਦਾ ਬੁਰਾ ਮਨਾਇਆ ਸੀ। ਉਹ ਤਾਂ ਆਪ ਹੀ ਮੰਨੀ ਜਾਂਦੇ ਨੇ ਵੀ ਅਮਿਤ ਸ਼ਾਹ ਜਾਂ ਗ੍ਰਹਿ ਮੰਤਰਾਲਾ ਤੇ ਮਾਨ ਸਾਹਿਬ ਇਸ ਮਾਮਲੇ 'ਚ ਇਕੱਠੇ ਨੇ। ਇਹ ਤਾਂ ਬਿਲਕੁਲ ਕਲੀਅਰ ਹੀ ਹੋ ਗਈ ਗੱਲ, ਇਹ ਤਾਂ ਕੋਈ ਦੋ ਰਾਵਾਂ ਨਹੀਂ। ਫਾਰਮੈਲਿਟੀ ਤਾਂ ਹੁਣ ਜੇ ਡੀ ਸੀ ਜੋ ਕਹੂ, ਜੋ ਸਰਕਾਰ ਕਹੂ ਡੀ ਸੀ ਨੇ ਤਾਂ ਉਹੀ ਲਿਖਣਾ, ਤੇ ਅੰਮ੍ਰਿਤਪਾਲ ਨੂੰ ਉਹ 'ਚ ਵਧਾਉਣ 'ਚ ਉਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ। ਹਾਂ, ਕਾਰਨ ਕੀ ਹੈ ਇਹਦੇ 'ਚ? ਕਾਰਨ ਤਾਂ ਕੋਈ ਮਰਜ਼ੀ, ਤੁਸੀਂ ਤੁਸੀਂ ਜਿਹੜੇ ਮਰਜ਼ੀ ਕਾਰਨ ਲੱਭ ਲਓ। ਤੇ ਉਹਦੇ 'ਚੋਂ ਇਹ ਵੀ ਹੈ, ਇਹ ਕਹਿੰਦੇ ਨੇ ਜੀ ਉਹਦੀ ਪਾਪੂਲੈਰਿਟੀ ਹੈ, ਇਹ ਵੀ ਹੋ ਸਕਦਾ। ਉਹਨਾਂ ਨੂੰ ਡਰ ਹੈ ਕਿ ਇਲੈਕਸ਼ਨ ਵੀ ਆ ਰਹੀ ਹੈ, ਐਸ ਜੀ ਪੀ ਸੀ ਦੀ ਇਲੈਕਸ਼ਨ ਆ ਰਹੀ ਹੈ। ਅਮਿਤ ਸ਼ਾਹ ਨੂੰ ਲੱਗਦਾ ਕਿ ਜਿਹੜਾ ਐਸ ਜੀ ਪੀ ਸੀ 'ਚ ਜੂਨ 'ਚ S P S G P C ਦੀ ਇਲੈਕਸ਼ਨ ਹੋਣੀ ਹੈ, ਤੇ ਜੇ ਅੰਮ੍ਰਿਤਪਾਲ ਬਾਹਰ ਹੁੰਦਾ, ਅੰਮ੍ਰਿਤਪਾਲ ਜਾਂ ਉਹਦੀ ਪਾਰਟੀ ਲੜਦੀ ਹੈ, ਐਸ ਜੀ ਪੀ ਸੀ 'ਚ ਜੇ ਕਬਜ਼ਾ ਹੋ ਜਾਂਦਾ ਹੈ ਤੇ ਫਿਰ ਤਾਂ ਸਮਝੌਤਾ ਫਿਰ ਕਿਹਦੇ ਨਾਲ ਕਰਨਗੇ? ਉਹੀ ਅਕਾਲੀ ਦਲ ਨਾਲ ਕਰਨਾ, ਕਿਉਂਕਿ ਉਹਨਾਂ ਨੂੰ ਇਹ ਬਿਲਕੁਲ ਕਲੀਅਰ ਹੈ ਕੇਂਦਰ ਨੂੰ, ਅਮਿਤ ਸ਼ਾਹ ਨੂੰ, ਮੋਦੀ ਸਾਹਿਬ ਨੂੰ, ਕਿ ਐਸ ਜੀ ਪੀ ਸੀ 'ਤੇ ਜਿਹੜੀ ਅਕਾਲੀ ਦਲ ਜਿੱਤ ਗਿਆ ਸਾਡਾ ਸਮਝੌਤਾ ਉਹਦੇ ਨਾਲ ਹੋਣਾ। ਤੇ ਉਹਦੇ ਕਾਰਨ ਹੈ ਕਿ ਐਸ ਜੀ ਪੀ ਸੀ 'ਚ ਕਿਤੇ ਇਹ ਗੜਬੜ ਨਾ ਕਰ ਦੇਣ, ਡੈਂਟੀ ਨਾ ਪਾ ਦੇਣ, ਹੋਰ ਨਹੀਂ ਕੁਝ, ਜਿਹਨੂੰ ਅਸੀਂ ਚਾਹੁੰਦੇ ਉਹਨੂੰ ਨਾ ਜਿਤਾ ਸਕੀਏ, ਇਹ ਵੀ ਹੋ ਸਕਦਾ। ਬਹੁਤ ਸਾਰੇ ਕਾਰਨ ਨੇ, ਲੇਕਿਨ ਜਿਹੜੀ ਗੱਲ ਮੈਨੂੰ ਚੰਗੀ ਲੱਗੀ ਉਹ ਇਹ ਲੱਗੀ, ਮੈਂ ਉਹਨਾਂ ਲੋਕਾਂ ਨੂੰ ਵੀ ਸੁਣਿਆ ਜਿਹੜੇ ਲੋਕ ਕਦੇ ਵੀ ਵਿਚਾਰਧਾਰਕ ਤੌਰ 'ਤੇ ਅੰਮ੍ਰਿਤਪਾਲ ਸਿੰਘ ਦੇ ਨਾਲ ਨਹੀਂ ਸੀ, ਲੇਕਿਨ ਉਹ ਇਸ ਮਾਮਲੇ 'ਚ ਜ਼ਰੂਰ ਕਹਿ ਰਹੇ ਨੇ ਕਿ ਧੱਕਾ ਹੋ ਰਿਹਾ, ਨਹੀਂ ਹੋਣਾ ਚਾਹੀਦਾ ਸੀ। ਤੁਸੀਂ ਇਹ ਲਿਆਓ, ਅਜਨਾਲਾ ਥਾਣਾ ਜਾਂ ਜਿਹੜੇ ਵੀ ਤੁਹਾਡੇ ਇਹਦੇ ਕੇਸ ਬਣਾਏ ਨੇ ਉਹਦੇ ਮੁਤਾਬਕ ਤੁਸੀਂ ਕਾਰਵਾਈ ਕਰੋ, ਕੇਸ ਚਲਾਓ। ਸਜ਼ਾ ਹੁੰਦੀ ਹੈ, ਜੇ ਨਹੀਂ ਹੁੰਦੀ ਹੈ ਤਾਂ ਬਾਅਦ ਦੀ ਗੱਲ ਹੈ, ਜੇ ਸਜ਼ਾ ਹੁੰਦੀ ਹੈ ਠੀਕ ਹੈ, ਤੁਸੀਂ ਕੁਛ ਕਰਾਉਂਦੇ ਨਹੀਂ, ਬਿਨਾਂ ਉਹ ਤੋਂ ਇੱਥੇ ਰੱਖਿਆ ਹੋਇਆ ਇਹ ਗੱਲ। ਹਾਲਾਂਕਿ ਉਹ ਤਰਸੇਮ ਸਿੰਘ ਤਾਂ ਇਹ ਵੀ ਕਹਿ ਰਹੇ ਸੀ ਕਿ ਜੀ ਇਹਨਾਂ ਦੀ ਜਾਨ ਨੂੰ ਖਤਰਾ ਹੈ, ਜ਼ਿੰਮੇਵਾਰ ਸਰਕਾਰ ਉਹ, ਚਲੋ ਉਹ ਸਿਆਸੀ ਬਿਆਨ ਵੀ ਹੋ ਸਕਦੇ ਨੇ ਤੇ ਜਾਨ ਨੂੰ ਤਾਂ ਖੈਰ ਨਹੀਂ, ਪਰ ਇਹ ਆਪਣੇ ਆਪ 'ਚ ਹੀ ਹੈ ਵੀ ਉਹਨੂੰ ਉੱਥੇ ਰੱਖਿਆ ਹੋਇਆ। ਇੱਕ ਸਭ ਤੋਂ ਵੱਧ ਵੋਟਾਂ ਲੈ ਕੇ ਬੰਦਾ ਜਿੱਤਿਆ ਹੋਵੇ, ਖਡੂਰ ਸਾਹਿਬ ਦੇ ਲੋਕਾਂ ਦਾ ਕੀ ਕਸੂਰ ਹੈ ਇਹਦੇ 'ਚ ਵੀ ਉਹਨੂੰ ਵੋਟ ਪਾਤੀ? ਉਹ ਸਰਕਾਰ ਨੂੰ ਚਾਹੀਦਾ ਕਿ ਉਹਨੂੰ ਕੱਢੇ, ਉਹ ਆਪਦੇ ਲੋਕਾਂ ਦੀ ਗੱਲ ਕਰੇ, ਲੋਕਾਂ ਦਾ ਜਿਹੜਾ ਐਮ ਪੀ ਫੰਡ ਮਿਲਦਾ ਉਹ ਖਰਚੇ, ਉਹ ਤਾਂ ਇਹ ਚਾਹੀਦਾ। ਲੇਕਿਨ ਇਸ ਤਰ੍ਹਾਂ ਨਹੀਂ। ਪਰ ਹਾਂ, ਇੱਕ ਗੱਲ ਹੋਰ ਹੈ, ਇਹਨਾਂ ਨੇ ਇੱਕ ਨਵੀਂ ਹੁਣ ਕੰਟਰਾਡਿਕਸ਼ਨ ਤਾਂ ਬਹੁਤ ਨੇ। ਹੁਣ ਇਹਨਾਂ ਦੇ ਪਿਤਾ ਚਾਚਾ ਸੁਖਚੈਨ ਸਿੰਘ, ਉਹ ਚਲੇ ਗਏ ਕੁਲਦੀਪ ਸਿੰਘ ਗੜਗੱਜ ਕੋਲ ਕਿ ਜੀ ਇਹ ਤੁਸੀਂ ਬੋਲੋ। ਹੁਣ ਗੜਗੱਜ ਸਾਹਿਬ ਜਿਨ੍ਹਾਂ ਨੂੰ ਲੋਕ ਪ੍ਰਵਾਨ ਨਹੀਂ ਕਰਦੇ, ਇਹਨਾਂ ਨੇ ਵੀ ਨਹੀਂ ਪ੍ਰਵਾਨ ਕੀਤਾ ਸੀ, ਅਮ੍ਰਿਤਪਾਲ ਸਿੰਘ ਨੇ ਪ੍ਰਵਾਨ ਨਹੀਂ ਕੀਤਾ ਇਹਨਾਂ ਦੇ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਵਾਰਸ ਪੰਜਾਬ ਦੇ ਜਾਂ ਸਰਬਜੀਤ ਸਿੰਘ ਜਾਂ ਬਾਪੂ ਤਰਸੇਮ ਸਿੰਘ ਨੇ ਨਹੀਂ ਉਹਨਾਂ ਨੂੰ ਪ੍ਰਵਾਨ ਕੀਤਾ। ਬਾਕੀ ਜਥੇਬੰਦੀਆਂ ਵਾਂਗੂ ਉਹ ਕਹਿੰਦੇ ਸਾਨੂੰ ਇਹ ਪ੍ਰਵਾਨ ਨਹੀਂ ਹੈ ਅਕਾਲ ਤਖਤ ਦੇ ਜਥੇਦਾਰ, ਲੇਕਿਨ ਹੁਣ ਚਲੇ ਗਏ ਤਾਂ ਮਤਲਬ ਪ੍ਰਵਾਨ ਕਰ ਲਿਆ। ਅਕਾਲ ਤਖਤ ਦੇ ਜਥੇਦਾਰ ਗੜਗੱਜ ਸਾਹਿਬ ਕੋਲ ਚਲੇ ਗਏ, ਜਾ ਕੇ ਪੱਤਰ ਦਿੱਤਾ ਤੇ ਗੜਗੱਜ ਸਾਹਿਬ ਨੇ ਬਿਆਨ ਦਿੱਤਾ। ਗੜਗੱਜ ਸਾਹਿਬ ਕਹਿੰਦੇ ਵੀ ਹਾਂ ਬਿਲਕੁਲ ਗਲਤ ਹੈ, ਇਹ ਨਹੀਂ ਹੋਣੀ ਚਾਹੀਦੀ। ਉਹਨਾਂ ਦਾ ਇਹੀ ਬਿਆਨ ਦੇਣਾ ਸੀ। ਬਿਆਨ ਤਾਂ ਮਤਲਬ ਜੇ ਅੱਜ ਬਿਕਰਮ ਮਜੀਠੀਆ ਨੂੰ ਕਰੋ ਜਿਹੜਾ ਕਹਿੰਦਾ ਸੀ ਮੈਨੂੰ ਦਿਓ ਮੈਂ ਕਰਦਾ ਅੰਦਰ ਇਹਨੂੰ, ਉਹ ਵੀ ਇਹੀ ਬਿਆਨ ਦੇਊ। ਕੋਈ ਵੀ ਬੰਦਾ ਕਹੂਗਾ ਵੀ ਇਹ ਤਾਂ ਗਲਤ ਹੈ। ਤੇ ਹੁਣ ਗੜਗੱਜ ਸਾਹਿਬ ਨੂੰ ਬਿਆਨ ਦੇਣਾ ਪਿਆ ਜਾਂ ਦਿੱਤਾ ਉਹਨਾਂ ਨੇ, ਲੇਕਿਨ ਇਹ ਗੱਲ ਵੀ ਤਾਂ ਯਾਦ ਰੱਖਣ ਵਾਲੀ ਹੈ ਕਿ ਇਹ ਕਿਹਨੇ ਲਾਏ ਹੋਏ ਨੇ? ਸੁਖਬੀਰ ਸਿੰਘ ਬਾਦਲ ਨੇ। ਸੁਖਬੀਰ ਸਿੰਘ ਬਾਦਲ ਕੌਣ ਹੈ? ਜਦੋਂ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਦੇ ਗਏ ਸੀ ਤਾਂ ਸਭ ਤੋਂ ਜ਼ਿਆਦਾ ਉੱਚੀ ਸੁਰ ਦੇ ਵਿੱਚ ਉਹ ਕਹਿੰਦੇ ਸੀ ਅਮ੍ਰਿਤਪਾਲ ਸਿੰਘ ਤਾਂ ਏਜੰਸੀਆਂ ਦਾ ਪਲਾਂਟ ਕੀਤਾ ਬੰਦਾ ਤੇ ਇਹਨੂੰ ਵੋਟ ਨਾ ਪਾਇਓ। ਜਿਹੜੀ ਹੁਣ ਤੁਸੀਂ ਕਹਿੰਦੇ ਹੋ ਵੀ ਸਾਰੇ ਇਕੱਠੇ ਹੋ ਕੇ ਇਹਦਾ ਕਰਨ, ਅਕਾਲੀ ਦਲ ਕਿਉਂ ਕਰੂਗਾ? ਜਾਂ ਅਕਾਲੀ ਦਲ ਜੇ ਕਰੂਗਾ ਦਿਲੋਂ ਕਰੂਗਾ ਜਾਂ ਕਿਉਂ ਨਹੀਂ ਕਰੂਗਾ? ਹੈ ਤਾਂ ਸਮੱਸਿਆ ਤਾਂ ਬੜੀ ਅਜੀਬ ਕਿਸਮ ਦੀ ਬਣੀ ਹੋਈ ਹੈ ਨਾ। ਲੇਕਿਨ ਇਹ ਗੱਲ ਜ਼ਰੂਰ ਹੈ ਕਿ ਅਕਾਲ ਤਖਤ ਦੇ ਜਥੇਦਾਰ ਗੜਗੱਜ ਸਾਹਿਬ ਨੂੰ ਇਹ ਤਸੱਲੀ ਹੋਏਗੀ ਕਿ ਆਖਰ ਇਹਨਾਂ ਨੇ ਮੈਨੂੰ ਪ੍ਰਵਾਨ ਕਰ ਹੀ ਲਿਆ, ਕਿ ਹੌਲੀ ਹੌਲੀ ਹੋਰ ਵੀ ਮੈਨੂੰ ਪ੍ਰਵਾਨ ਕਰ ਲੈਣਗੇ, ਇਹ ਵੀ ਉਹਨਾਂ ਨੂੰ ਲੱਗਦਾ। ਜੋ ਵੀ ਹੈ, ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਅਮ੍ਰਿਤਪਾਲ ਸਿੰਘ ਦੀ ਇਹ ਨਜ਼ਰਬੰਦੀ ਵਧਾਉਣਾ ਗਲਤ ਹੈ, ਜੇ ਤੁਸੀਂ ਮੇਰੇ ਨਾਲ ਨਿੱਜੀ ਤੌਰ ਤੇ ਮੈਂ ਸਮਝਦਾ।
ਮੈਂ ਜਿਵੇਂ ਸ਼ੁਰੂ 'ਚ ਕਿਹਾ, ਬਹੁਤ ਸਾਰੇ ਲੋਕਾਂ ਨਾਲ ਗੱਲ ਵੀ ਹੋਈ, ਸੋਸ਼ਲ ਮੀਡੀਆ 'ਤੇ ਮੈਂ ਦੇਖਿਆ ਕਿ ਜਿਹੜੇ ਕਹਿੰਦੇ ਨੇ ਕਿ ਸਾਡਾ ਉਹਦੇ ਨਾਲ ਵਿਚਾਰ ਨਹੀਂ ਮਿਲਦੇ। ਖਾਸ ਤੌਰ 'ਤੇ ਜਦੋਂ ਜਲੰਧਰ ਵਾਲਾ ਐਕਟ ਕੀਤਾ ਸੀ, ਬੜੇ ਜੈਨੂਅਨ ਬੰਦਿਆਂ ਨੇ ਵੀ ਇਹਦਾ ਵਿਰੋਧ ਕੀਤਾ ਸੀ ਕਿ ਜਿਹੜੇ ਬਜ਼ੁਰਗ ਬੰਦੇ ਨੇ ਗੁਰੂ ਘਰਾਂ 'ਚ ਜਾਂਦੇ ਨੇ, ਜੇ ਉਹ ਕਿਤੇ ਜਿਹੜੇ ਚੌਂਕੜੀ ਮਾਰ ਕੇ ਨਹੀਂ ਬੈਠ ਸਕਦੇ, ਤੁਸੀਂ ਇਹ ਇਸ ਤਰ੍ਹਾਂ ਦਾ ਕੀ ਇਹ ਕੰਮ ਸ਼ੁਰੂ ਕਰ ਲਿਆ, ਇਹ ਠੀਕ ਨਹੀਂ ਹੈ। ਇਹਦਾ ਮਤਲਬ ਉਹਨਾਂ ਨਾਲ ਵਿਚਾਰ ਨਹੀਂ ਮਿਲੇ। ਲੇਕਿਨ ਹਾਲੇ ਵੀ ਉਹ ਕਹਿੰਦੇ ਨੇ, ਦੇਖੋ ਜੀ ਉਦੋਂ ਤਾਂ ਅਸੀਂ ਵਿਰੋਧ ਕੀਤਾ ਸੀ, ਲੇਕਿਨ ਇਹ ਗੱਲ ਗਲਤ ਹੈ, ਇਹ ਸਰਕਾਰ ਦੀ ਗਲਤ ਗੱਲ ਹੈ। ਸਰਕਾਰ ਜੇ ਤੁਹਾਨੂੰ ਲੱਗਦਾ ਅਜਨਾਲਾ ਥਾਣੇ 'ਚ ਬਿਲਕੁਲ ਗੁਰੂ ਗ੍ਰੰਥ ਸਾਹਿਬ ਲੈ ਕੇ ਗਲਤ ਕੀਤਾ, ਪਰ ਕੇਸ ਚਲਾ ਲਓ ਤੁਸੀਂ। ਉਹਨੂੰ ਕਦੋਂ ਅਸੀਂ ਕਹਿੰਦੇ ਵੀ ਠੀਕ ਕੀਤਾ, ਤੁਸੀਂ ਕੇਸ ਚਲਾਓ, ਲੇਕਿਨ ਆਹ ਨਜ਼ਰਬੰਦੀ ਕਿਉਂ ਤੁਸੀਂ ਬਾਰ-ਬਾਰ ਵਧਾ ਰਹੇ ਹੋ? ਇਹ ਨਹੀਂ ਹੋਣੀ ਚਾਹੀਦੀ। ਇਹ ਲੋਕਾਂ ਦਾ, ਜਾਣੀ ਆਮ ਲੋਕਾਂ ਦਾ ਵੀ ਇਹ ਖਿਆਲ ਹੈ। ਸੋ ਇਹਦੇ ਪਿੱਛੇ ਸੱਚਮੁੱਚ ਹੀ ਕੋਈ ਪੋਲੀਟੀਕਲ ਖੇਡ ਤਾਂ ਚੱਲ ਹੀ ਰਹੀ ਹੈ, ਤੇ ਜੇ ਪੋਲੀਟੀਕਲ ਖੇਡ ਚੱਲ ਰਹੀ ਹੈ ਤਾਂ ਹੀ ਤਾਂ ਅਮਿਤ ਸ਼ਾਹ ਨੂੰ ਇਸ ਲੈਵਲ 'ਤੇ ਆਪ ਆਪ ਜ਼ਿੰਮੇਵਾਰੀ ਲੈ ਕੇ ਆਪਣੇ ਆਪ ਨੂੰ ਕ੍ਰੈਡਿਟ ਦੇਣਾ ਪਿਆ ਕਿ ਅਸੀਂ ਕਰਾਇਆ, ਤੇ ਮਾਨ ਸਾਹਿਬ ਫਿਰ ਉਹੀ ਕੁਛ ਕਰ ਰਹੇ ਨੇ ਜੋ ਅਮਿਤ ਸ਼ਾਹ ਕਹਿ ਰਹੇ। ਇਹ ਤਾਂ ਗੱਲ ਹੀ ਕਲੀਅਰ ਹੋ ਗਈ ਨਾ, ਤੁਹਾਡੇ ਸਾਹਮਣੇ ਹੀ ਹੈ। ਤੇ ਉਹ ਜਿਹੜਾ ਇਹਨਾਂ ਨੇ ਡੀ ਸੀ ਦਾ ਲੈਟਰ ਦਿਖਾਇਆ, ਉਹ ਤੋਂ ਗੱਲ ਵੀ ਹੋਰ ਕਲੀਅਰ ਹੁੰਦੀ ਹੈ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਨੇ ਇਸ ਮਾਮਲੇ 'ਚ ਇਕੱਠੇ ਨੇ। ਤੇ ਹੁਣ ਕੀ ਹੋਣਾ ਆਉਣ ਵਾਲੇ ਟਾਈਮ 'ਚ ਇਹ ਸਮਾਂ ਦੱਸੂਗਾ। ਲੇਕਿਨ ਇਹ ਇੱਕ ਫੈਕਟਰ ਹੈ ਜਿਹੜਾ ਬਹੁਤ ਘੱਟ ਲੋਕ ਸਮਝਦੇ ਨੇ ਕਿ ਐਸ ਜੀ ਪੀ ਸੀ ਦੀ ਜਿਹੜੀ ਇਲੈਕਸ਼ਨ ਹੈ ਉਹ ਜੂਨ 'ਚ ਹੋਣੀ ਹੈ, ਤੇ ਜੂਨ 'ਚ ਉਹ ਇਲੈਕਸ਼ਨ ਵੀ ਇੱਕ ਵੱਡਾ ਫੈਕਟਰ ਬਣ ਸਕਦਾ ਹੈ ਜਾਂ ਬਣਿਆ ਹੋਏਗਾ ਇਹਨਾਂ ਦੇ ਮਾਈਂਡ 'ਚ ਕਿ ਇਹਨੂੰ ਦੂਰ ਰੱਖਿਆ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਤੇ ਅਸੀਂ ਉਹ ਬੰਦਿਆਂ ਨੂੰ ਉੱਥੇ ਲੈ ਕੇ ਆਈਏ ਜਿਹੜੇ ਸਾਡੇ, ਜਿਨ੍ਹਾਂ ਨਾਲ ਅਸੀਂ ਜਾਂ ਸਾਡੇ ਆਪਣੇ ਹੋਣ ਜਾਂ ਜਿਨ੍ਹਾਂ ਨਾਲ ਅਸੀਂ ਗੱਲ, ਕਿਉਂਕਿ ਬਾਕੀ ਕਮੇਟੀਆਂ 'ਤੇ ਤਾਂ ਹੁਣ ਕੇਂਦਰ ਦਾ ਕਬਜ਼ਾ ਹੋ ਹੀ ਗਿਆ ਨਾ, ਇਹੀ ਇਕੱਲੀ ਪੰਜਾਬ ਰਹਿ ਗਈ। ਪੰਜਾਬ ਦੀ ਇਲੈਕਸ਼ਨ ਹੋਣੀ ਹੈ, ਪੰਜਾਬ 'ਚ ਜਿਹੜਾ ਵੀ ਜਿੱਤੂਗਾ ਜਾਂ ਜਿਹੜੇ ਜਿਤਾਉਣਗੇ ਜਾਂ ਜਿੱਤੂਗਾ, ਤੇ ਉਹ ਉਹਦੇ ਨਾਲ ਸਮਝੌਤਾ ਕਰਨ ਦੀ ਸੰਭਾਵਨਾ ਜ਼ਿਆਦਾ ਵੱਧ ਜੂਗੀ। ਤੋ ਇਹ ਵੀ ਇੱਕ ਕਾਰਨ ਹੋ ਸਕਦਾ ਹੈ, ਕੋਈ ਵੀ ਜਿਹੜਾ ਹੈ ਇਹਦੇ 'ਚੋਂ ਕਾਰਨ ਨੇ। ਲੇਕਿਨ ਇਹ ਕਹਿ ਕੇ ਕਿ ਜੀ ਉਹਦੇ ਵਿਦੇਸ਼ਾਂ 'ਚ ਬੈਠਿਆਂ ਨਾਲ ਲਿੰਕ ਨੇ, ਦੇਸ਼ ਦੀ ਸ਼ਾਂਤੀ ਨੂੰ ਖਤਰਾ ਹੈ, ਸ਼ਾਂਤੀ ਫੈਲਾ ਸਕਦਾ, ਇਹ ਮੈਨੂੰ ਲੱਗਦਾ ਇਹ ਤਾਂ ਵੀ ਇੱਕ ਬਹਾਨਾ ਜਿਹਾ ਨਜ਼ਰ ਆਉਂਦਾ। ਲੇਕਿਨ ਅਮ੍ਰਿਤਪਾਲ ਸਿੰਘ ਦੀ ਨਜ਼ਰਬੰਦੀ ਦੇ ਮਾਮਲੇ 'ਚ ਲੋਕ ਕਾਫੀ ਹੁਣ ਇਹ ਕਹਿੰਦੇ ਸੁਣੇ ਗਏ ਨੇ ਵੀ ਇਹ ਗਲਤ ਹੋਇਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।